ਇਹ ਨਾ ਕੱਲ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਆ, ਉਹਨਾਂ ਵੱਲੋਂ ਇੱਕ ਆਪਣਾ ਇਲੈਕਸ਼ਨਾਂ ਸੰਬੰਧੀ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ। ਉਹ ਪੀਐਸ ਥਰਮਲ ਦੇ ਏਰੀਆ ਦੇ ਵਿੱਚ ਸੀ ਤੇ ਪ੍ਰੋਗਰਾਮ ਉਹਨਾਂ ਦੇ ਦੌਰਾਨ ਹੀ ਉਹਨਾਂ ਦੇ ਆਪ ਵਰਕਰ ਹੈ, ਉਹਨਾਂ ਦੀ ਕਿਸੇ ਗੱਲ ਪਿੱਛੇ ਆਪਸ ਕਹਾ ਸੁਣੀ ਹੋ ਗਈ ਤੇ ਉਹਨਾਂ ਦੇ ਆਪਸ ਉੱਥੇ ਕੋਈ ਲੜਾਈ ਝਗੜਾ ਹੋ ਗਿਆ ਸੀਗਾ। ਬਟ ਉੱਥੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਸੀ ਤੇ ਉਹਨਾਂ ਦੇ ਆਰਗੇਨਾਈਜ਼ਰ ਸੀਗੇ ਜਿਹੜੇ, ਕਿਉਂਕਿ ਸਾਰੇ ਬੰਦੇ ਇੱਕ ਹੀ ਜਗ੍ਹਾ ਤੇ ਆਏ ਹੋਏ ਸੀ, ਇੱਕ ਹੀ ਪਾਰਟੀ ਨਾਲ ਸੰਬੰਧਿਤ ਸੀ, ਉਹਨਾਂ ਦੇ ਆਰਗੇਨਾਈਜ਼ਰ ਵੱਲੋਂ ਇਹਨਾਂ ਨੂੰ ਪੀਸਫੁਲੀ ਉੱਥੋਂ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਵਿੱਚੋਂ ਇੱਕ ਗਰੁੱਪ ਨੂੰ ਉਹਨਾਂ ਨੇ ਘਰੇ ਜਾਣ ਲਈ ਕਹਿ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਦੋਂ ਇੱਕ ਗਰੁੱਪ ਉਹਨਾਂ 'ਚੋਂ ਵਾਪਸ ਆ ਰਿਹਾ ਸੀ ਤਾਂ ਜਿਨ੍ਹਾਂ ਨਾਲ ਉੱਥੇ ਕਹਾ ਸੁਣੀ ਹੋਈ ਸੀ, ਉਹਨਾਂ ਨੇ ਫਿਰ ਇੱਥੇ ਦੁਬਾਰਾ ਥਾਣਾ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਸਟੇਡੀਅਮ ਕੋਲੇ ਆ ਕੇ ਉਹਨਾਂ ਨੂੰ ਘੇਰ ਲਿਆ ਹੈਗਾ ਤੇ ਉੱਥੇ ਉਹਨਾਂ ਦੇ ਆਪਸ 'ਚ ਲੜਾਈ ਹੋਈ ਹੈ ਤੇ ਉਹਦੇ ਵਿੱਚ ਦੋ ਬੰਦਿਆਂ ਦੇ ਸੱਟਾਂ ਸੁੱਟਾਂ ਵੱਜੀਆਂ ਹੈਗੀਆਂ ਤੇ ਇੱਕ ਕੋਈ ਵੈਨ ਸੀ ਜਿਹਦੇ ਵਿੱਚ ਆ ਰਹੇ ਸੀ, ਉਹਦੀ ਵੀ ਭੰਨਤੋੜ ਹੋਈ ਹੈ ਥੋੜ੍ਹੀ ਬਹੁਤ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਕਿੰਨੇ ਪਰਚਾ ਦਰਜ ਕੀਤਾ ਜੀ?
ਇਹਦੇ ਵਿੱਚ ਕੁੱਲ ਅਸੀਂ 9 ਬੰਦਿਆਂ ਤੇ ਮੁਕੱਦਮਾ ਦਰਜ ਕੀਤਾ ਹੈਗਾ ਜੀ ਵੱਖ-ਵੱਖ ਧਾਰਾਵਾਂ ਤਹਿਤ, ਤੇ ਇਹਦੇ ਵਿੱਚੋਂ 6 ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਜੀ।
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾਵੇਗੀ?
ਹਾਂਜੀ?
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾਵੇਗੀ?
ਇੱਕ ਤਾਂ ਇਹਦੇ ਵਿੱਚ ਜੀ ਹੁਣ ਜਿਹੜੇ ਸਾਰੇ ਇਹਨਾਂ ਨੇ ਹਥਿਆਰ ਵਗੈਰਾ, ਕੋਈ ਡੰਡੇ ਡੁੰਡੇ ਯੂਜ਼ ਕੀਤੇ, ਸਾਰੇ ਅਸੀਂ ਉਹ ਰਿਕਵਰ ਕਰਾਵਾਂਗੇ ਤੇ ਜਿਹੜੇ ਬਾਕੀ ਦੋਸ਼ੀ ਹੈਗੇ ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ। ਇਹ ਨਾ ਕੱਲ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਆ, ਉਹਨਾਂ ਵੱਲੋਂ ਇੱਕ ਆਪਣਾ ਇਲੈਕਸ਼ਨਾਂ ਸੰਬੰਧੀ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ। ਉਹ ਪੀਐਸ ਥਰਮਲ ਦੇ ਏਰੀਆ ਦੇ ਵਿੱਚ ਸੀ ਤੇ ਪ੍ਰੋਗਰਾਮ ਉਹਨਾਂ ਦੇ ਦੌਰਾਨ ਹੀ ਉਹਨਾਂ ਦੇ ਆਪ ਵਰਕਰ ਹੈ, ਉਹਨਾਂ ਦੀ ਕਿਸੇ ਗੱਲ ਪਿੱਛੇ ਆਪਸ ਕਹਾ ਸੁਣੀ ਹੋ ਗਈ ਤੇ ਉਹਨਾਂ ਦੇ ਆਪਸ ਉੱਥੇ ਕੋਈ ਲੜਾਈ ਝਗੜਾ ਹੋ ਗਿਆ ਸੀਗਾ। ਬਟ ਉੱਥੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਸੀ ਤੇ ਉਹਨਾਂ ਦੇ ਆਰਗੇਨਾਈਜ਼ਰ ਸੀਗੇ ਜਿਹੜੇ, ਕਿਉਂਕਿ ਸਾਰੇ ਬੰਦੇ ਇੱਕ ਹੀ ਜਗ੍ਹਾ ਤੇ ਆਏ ਹੋਏ ਸੀ, ਇੱਕ ਹੀ ਪਾਰਟੀ ਨਾਲ ਸੰਬੰਧਿਤ ਸੀ, ਉਹਨਾਂ ਦੇ ਆਰਗੇਨਾਈਜ਼ਰ ਵੱਲੋਂ ਇਹਨਾਂ ਨੂੰ ਪੀਸਫੁਲੀ ਉੱਥੋਂ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਵਿੱਚੋਂ ਇੱਕ ਗਰੁੱਪ ਨੂੰ ਉਹਨਾਂ ਨੇ ਘਰੇ ਜਾਣ ਲਈ ਕਹਿ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਦੋਂ ਇੱਕ ਗਰੁੱਪ ਉਹਨਾਂ 'ਚੋਂ ਵਾਪਸ ਆ ਰਿਹਾ ਸੀ ਤਾਂ ਜਿਨ੍ਹਾਂ ਨਾਲ ਉੱਥੇ ਕਹਾ ਸੁਣੀ ਹੋਈ ਸੀ, ਉਹਨਾਂ ਨੇ ਫਿਰ ਇੱਥੇ ਦੁਬਾਰਾ ਥਾਣਾ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਸਟੇਡੀਅਮ ਕੋਲੇ ਆ ਕੇ ਉਹਨਾਂ ਨੂੰ ਘੇਰ ਲਿਆ ਹੈਗਾ ਤੇ ਉੱਥੇ ਉਹਨਾਂ ਦੇ ਆਪਸ 'ਚ ਲੜਾਈ ਹੋਈ ਹੈ ਤੇ ਉਹਦੇ ਵਿੱਚ ਦੋ ਬੰਦਿਆਂ ਦੇ ਸੱਟਾਂ ਸੁੱਟਾਂ ਵੱਜੀਆਂ ਹੈਗੀਆਂ ਤੇ ਇੱਕ ਕੋਈ ਵੈਨ ਸੀ ਜਿਹਦੇ ਵਿੱਚ ਆ ਰਹੇ ਸੀ, ਉਹਦੀ ਵੀ ਭੰਨਤੋੜ ਹੋਈ ਹੈ ਥੋੜ੍ਹੀ ਬਹੁਤ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਕਿੰਨੇ ਪਰਚਾ ਦਰਜ ਕੀਤਾ ਜੀ?
ਇਹਦੇ ਵਿੱਚ ਕੁੱਲ ਅਸੀਂ 9 ਬੰਦਿਆਂ ਤੇ ਮੁਕੱਦਮਾ ਦਰਜ ਕੀਤਾ ਹੈਗਾ ਜੀ ਵੱਖ-ਵੱਖ ਧਾਰਾਵਾਂ ਤਹਿਤ, ਤੇ ਇਹਦੇ ਵਿੱਚੋਂ 6 ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਜੀ।
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾਵੇਗੀ?
ਹਾਂਜੀ?
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾਵੇਗੀ?
ਇੱਕ ਤਾਂ ਇਹਦੇ ਵਿੱਚ ਜੀ ਹੁਣ ਜਿਹੜੇ ਸਾਰੇ ਇਹਨਾਂ ਨੇ ਹਥਿਆਰ ਵਗੈਰਾ, ਕੋਈ ਡੰਡੇ ਡੁੰਡੇ ਯੂਜ਼ ਕੀਤੇ, ਸਾਰੇ ਅਸੀਂ ਉਹ ਰਿਕਵਰ ਕਰਾਵਾਂਗੇ ਤੇ ਜਿਹੜੇ ਬਾਕੀ ਦੋਸ਼ੀ ਹੈਗੇ ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ। ਇਹ ਨਾ ਕੱਲ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਆ, ਉਹਨਾਂ ਵੱਲੋਂ ਇੱਕ ਆਪਣਾ ਇਲੈਕਸ਼ਨਾਂ ਸੰਬੰਧੀ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ। ਉਹ ਪੀਐਸ ਥਰਮਲ ਦੇ ਏਰੀਆ ਦੇ ਵਿੱਚ ਸੀ ਤੇ ਪ੍ਰੋਗਰਾਮ ਉਹਨਾਂ ਦੇ ਦੌਰਾਨ ਹੀ ਉਹਨਾਂ ਦੇ ਆਪ ਵਰਕਰ ਹੈ, ਉਹਨਾਂ ਦੀ ਕਿਸੇ ਗੱਲ ਪਿੱਛੇ ਆਪਸ ਕਹਾ ਸੁਣੀ ਹੋ ਗਈ ਤੇ ਉਹਨਾਂ ਦੇ ਆਪਸ ਉੱਥੇ ਕੋਈ ਲੜਾਈ ਝਗੜਾ ਹੋ ਗਿਆ ਸੀਗਾ। ਬਟ ਉੱਥੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਸੀ ਤੇ ਉਹਨਾਂ ਦੇ ਆਰਗੇਨਾਈਜ਼ਰ ਸੀਗੇ ਜਿਹੜੇ, ਕਿਉਂਕਿ ਸਾਰੇ ਬੰਦੇ ਇੱਕ ਹੀ ਜਗ੍ਹਾ ਤੇ ਆਏ ਹੋਏ ਸੀ, ਇੱਕ ਹੀ ਪਾਰਟੀ ਨਾਲ ਸੰਬੰਧਿਤ ਸੀ, ਉਹਨਾਂ ਦੇ ਆਰਗੇਨਾਈਜ਼ਰ ਵੱਲੋਂ ਇਹਨਾਂ ਨੂੰ ਪੀਸਫੁਲੀ ਉੱਥੋਂ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਵਿੱਚੋਂ ਇੱਕ ਗਰੁੱਪ ਨੂੰ ਉਹਨਾਂ ਨੇ ਘਰੇ ਜਾਣ ਲਈ ਕਹਿ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਦੋਂ ਇੱਕ ਗਰੁੱਪ ਉਹਨਾਂ 'ਚੋਂ ਵਾਪਸ ਆ ਰਿਹਾ ਸੀ ਤਾਂ ਜਿਨ੍ਹਾਂ ਨਾਲ ਉੱਥੇ ਕਹਾ ਸੁਣੀ ਹੋਈ ਸੀ, ਉਹਨਾਂ ਨੇ ਫਿਰ ਇੱਥੇ ਦੁਬਾਰਾ ਥਾਣਾ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਸਟੇਡੀਅਮ ਕੋਲੇ ਆ ਕੇ ਉਹਨਾਂ ਨੂੰ ਘੇਰ ਲਿਆ ਹੈਗਾ ਤੇ ਉੱਥੇ ਉਹਨਾਂ ਦੇ ਆਪਸ 'ਚ ਲੜਾਈ ਹੋਈ ਹੈ ਤੇ ਉਹਦੇ ਵਿੱਚ ਦੋ ਬੰਦਿਆਂ ਦੇ ਸੱਟਾਂ ਸੁੱਟਾਂ ਵੱਜੀਆਂ ਹੈਗੀਆਂ ਤੇ ਇੱਕ ਕੋਈ ਵੈਨ ਸੀ ਜਿਹਦੇ ਵਿੱਚ ਆ ਰਹੇ ਸੀ, ਉਹਦੀ ਵੀ ਭੰਨਤੋੜ ਹੋਈ ਹੈ ਥੋੜ੍ਹੀ ਬਹੁਤ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਕਿੰਨੇ ਪਰਚਾ ਦਰਜ ਕੀਤਾ ਜੀ?
ਇਹਦੇ ਵਿੱਚ ਕੁੱਲ ਅਸੀਂ 9 ਬੰਦਿਆਂ ਤੇ ਮੁਕੱਦਮਾ ਦਰਜ ਕੀਤਾ ਹੈਗਾ ਜੀ ਵੱਖ-ਵੱਖ ਧਾਰਾਵਾਂ ਤਹਿਤ, ਤੇ ਇਹਦੇ ਵਿੱਚੋਂ 6 ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਜੀ।
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾਵੇਗੀ?
ਹਾਂਜੀ?
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾਵੇਗੀ?
ਇੱਕ ਤਾਂ ਇਹਦੇ ਵਿੱਚ ਜੀ ਹੁਣ ਜਿਹੜੇ ਸਾਰੇ ਇਹਨਾਂ ਨੇ ਹਥਿਆਰ ਵਗੈਰਾ ਕੋਈ ਡੰਡੇ ਡੁੰਡੇ ਯੂਜ਼ ਕੀਤੇ, ਸਾਰੇ ਅਸੀਂ ਉਹ ਰਿਕਵਰ ਕਰਾਵਾਂਗੇ ਤੇ ਜਿਹੜੇ ਬਾਕੀ ਦੋਸ਼ੀ ਹੈਗੇ ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ।